ਇਸ ਤਰ੍ਹਾਂ ਹੈ ਜੀ, ਸਾਡੇ ਕੋਲੇ ਇੱਕ ਕੈਦੀ ਬੰਦੀ ਜੇਲ੍ਹ ਦੇ ਅੰਦਰ ਸੀ, ਜਿਸ ਦਾ ਨਾਮ ਸਰਦਾਰ ਸੁਰਜੀਤ ਸਿੰਘ ਸੀ, ਪਿਤਾ ਦਾ ਨਾਮ ਜੰਗੀਰ ਸਿੰਘ ਸੀ ਤੇ ਬਾਹਮਣੀ ਵਾਲਾ ਦਾ ਰਹਿਣ ਵਾਲਾ ਸੀਗਾ। ਇਹ ਥੋੜ੍ਹੀ ਦੇਰ ਪਹਿਲਾਂ ਕੈਦੀ ਪਰੋਲ 'ਤੇ ਗਿਆ ਸੀ ਔਰ ਪਰੋਲ ਦੌਰਾਨ ਇਸ ਦੇ ਉੱਤੇ ਇੱਕ NDPS ਦਾ ਕੇਸ ਦੁਬਾਰਾ ਰਜਿਸਟਰ ਹੋਇਆ। ਉਸ ਕੇਸ ਦੇ ਵਿੱਚ ਇਸ ਨੂੰ ਦੁਬਾਰਾ ਜੇਲ੍ਹ ਦੇ ਅੰਦਰ ਭੇਜਿਆ ਗਿਆ ਔਰ ਕਿਉਂਕਿ ਇਹ ਜੇਲ੍ਹ ਦਾ ਕੈਦੀ ਸੀ ਔਰ ਇਸ ਦੀ ਮੁਸ਼ੱਕਤ ਜਿਹੜੀ ਹੈ ਉਹ ਲੰਗਰ ਦੇ ਵਿੱਚ ਸੀ ਔਰ ਉੱਥੇ ਲੰਗਰ ਵਿੱਚ ਇਹ ਕੰਮ ਕਰਦਾ ਸੀ। ਸੋ ਅਚਾਨਕ ਜਿਹੜਾ ਹੈਗਾ ਸ਼ਾਮ ਨੂੰ ਜਦੋਂ ਅਸੀਂ ਬੰਦੀ ਕਰਨ ਲੱਗੇ ਤਾਂ ਇਹ ਆਪਣੀ ਬੈਰਕ ਦੇ ਵਿੱਚ ਬੰਦੀ ਦੇ ਟਾਈਮ ਦੇ ਉੱਤੇ ਮਿਲਿਆ ਨਹੀਂ, ਤਾਂ ਇਸ ਨੂੰ ਲੱਭਿਆ ਗਿਆ। ਲੱਭਦੇ ਹੋਏ ਜੇਲ੍ਹ ਹਸਪੀਟਲ ਦੇ ਵਿੱਚ ਇਹ ਕਹਿ ਕੇ ਗਿਆ ਸੀ ਕਿ ਮੈਂ ਇਲਾਜ ਲਈ ਚੱਲਿਆ। ਜੇਲ੍ਹ ਹਸਪੀਟਲ 'ਚ ਦੇਖਿਆ, ਉੱਥੇ ਵੀ ਨਹੀਂ ਸੀ। ਤਾਂ ਇਸ ਉਪਰੰਤ ਇਹਦੀ ਭਾਲ ਜਾਰੀ ਕੀਤੀ ਗਈ ਤਾਂ ਇਹ ਆਪਣੇ ਬੈਰਕ ਦੀ ਬੈਕ ਸਾਈਡ ਦੇ ਉੱਤੇ ਇੱਕ ਲੋਹੇ ਦੀ ਖਿੜਕੀ ਹੈ, ਉਹਦੇ ਕੁੰਡੇ ਦੇ ਨਾਲ ਇਸਨੇ ਲਟਕਦਾ ਹੋਇਆ ਸਾਨੂੰ ਪਾਇਆ ਗਿਆ ਸ਼ਾਮ ਨੂੰ। ਤੁਰੰਤ ਇਸ ਨੂੰ ਨੀਚੇ ਉਤਾਰਿਆ ਗਿਆ। ਉਤਾਰ ਕੇ ਇਹਨੂੰ ਫਸਟ ਮੈਡੀਕਲ ਏਡ ਦਿੱਤੀ ਗਈ। ਫਸਟ ਮੈਡੀਕਲ ਏਡ ਤੋਂ ਬਾਅਦ ਇਸ ਨੂੰ ਰੈਫਰ ਕੀਤਾ ਗਿਆ ਬਾਹਰ ਸਿਵਲ ਹਸਪੀਟਲ ਵਾਸਤੇ। ਭੇਜਣ ਤੋਂ ਪਹਿਲਾਂ ਅਸੀਂ ਇਸ ਦੀ ਜਾਮਾ ਤਲਾਸ਼ੀ ਕੀਤੀ ਤਾਂ ਇਸ ਦੇ ਜੇਬ ਦੇ ਵਿੱਚੋਂ ਇੱਕ ਲਿਫਾਫਾ ਮਿਲਿਆ ਸਾਨੂੰ। ਉਸ ਲਿਫਾਫੇ ਦੇ ਵਿੱਚ ਕਾਗਜ਼ਾਤ ਸਨ ਕੁਝ, ਉਹਨਾਂ ਦੇ ਵਿੱਚ ਇੱਕ ਇਸ ਦਾ ਕੋਈ ਪੁਰਾਣਾ ਮੈਡੀਕਲ ਸਲਿੱਪ ਸੀ। ਇਸ ਨੇ ਮੈਡੀਕਲ ਰੈਸਟ ਲਈ ਹੋਈ ਸੀ ਜੇਲ੍ਹ ਡਾਕਟਰ ਸਾਹਿਬ ਤੋਂ। ਉਸ ਦੇ ਉੱਪਰ ਹੱਥ ਲਿਖਤ ਲਿਖਿਆ ਹੋਇਆ ਸੀ ਕਿ ਮੈਂ ਆਪਣੀ ਘਰਵਾਲੀ ਤੋਂ ਬਹੁਤ ਤੰਗ ਹਾਂ, ਜਿਸ ਦਾ ਨਾਮ ਪਰਮਜੀਤ ਕੌਰ ਹੈ, ਔਰ ਮੈਂ ਉਹਦੇ ਕਰਕੇ ਸੁਸਾਈਡ ਕਰ ਰਿਹਾ ਹੈਗਾ। ਸੋ ਨੋਟ ਜਿਹੜਾ ਹੈਗਾ ਅਸੀਂ ਪੁਲਿਸ ਨੂੰ ਭੇਜਿਆ ਹੈਗਾ ਫॉर ਫਰਦਰ ਇਨਵੈਸਟੀਗੇਸ਼ਨ ਐਂਡ ਜੋ ਵੀ ਪੁਲਿਸ ਨੂੰ ਇਸ ਦੇ ਵਿੱਚ ਕੋਈ ਤੱਥ ਸਾਹਮਣੇ ਆਉਣਗੇ, ਉਹ ਅੱਗੇ ਕਾਰਵਾਈ ਕਰਨਗੇ। ਇਸ ਉਪਰੰਤ ਜਿਹੜਾ ਹੈਗਾ ਇਸ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ, ਜਿੱਥੇ ਇਸ ਨੂੰ ਡੈਡ ਡਿਕਲੇਅਰ ਕੀਤਾ ਗਿਆ ਔਰ ਇਸ ਦੇ ਫਿਰ ਫਰਦਰ ਜੋ ਕਾਰਵਾਈ ਹੈਗੀ ਹੈ ਉਹ ਜੁਡੀਸ਼ੀਅਲ ਅਫਸਰ ਸਾਹਿਬਾਨ ਦੇ ਨਿਗਰਾਨੀ ਦੇ ਅਧੀਨ ਇਸ ਦਾ ਪੋਸਟਮਾਰਟਮ ਹੋਇਆ ਔਰ ਇਨਕੁਐਸਟ ਪ੍ਰੋਸੀਡਿੰਗਸ ਹੋਈਆਂ ਨੇ ਔਰ ਫਰਦਰ ਜੱਜ ਸਾਹਿਬ ਦੇ ਵੱਲੋਂ ਇਸ ਕੇਸ ਦੀ ਜਿਹੜੀ ਤਹਿਕੀਕਾਤ ਹੈ ਉਹ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਹੈ ਜੀ, ਸਾਡੇ ਕੋਲੇ ਇੱਕ ਕੈਦੀ ਬੰਦੀ ਜੇਲ੍ਹ ਦੇ ਅੰਦਰ ਸੀ, ਜਿਸ ਦਾ ਨਾਮ ਸਰਦਾਰ ਸੁਰਜੀਤ ਸਿੰਘ ਸੀ, ਪਿਤਾ ਦਾ ਨਾਮ ਜੰਗੀਰ ਸਿੰਘ ਸੀ ਤੇ ਬਾਹਮਣੀ ਵਾਲਾ ਦਾ ਰਹਿਣ ਵਾਲਾ ਸੀਗਾ। ਇਹ ਥੋੜ੍ਹੀ ਦੇਰ ਪਹਿਲਾਂ ਕੈਦੀ ਪਰੋਲ 'ਤੇ ਗਿਆ ਸੀ ਔਰ ਪਰੋਲ ਦੌਰਾਨ ਇਸ ਦੇ ਉੱਤੇ ਇੱਕ NDPS ਦਾ ਕੇਸ ਦੁਬਾਰਾ ਰਜਿਸਟਰ ਹੋਇਆ। ਉਸ ਕੇਸ ਦੇ ਵਿੱਚ ਇਸ ਨੂੰ ਦੁਬਾਰਾ ਜੇਲ੍ਹ ਦੇ ਅੰਦਰ ਭੇਜਿਆ ਗਿਆ ਔਰ ਕਿਉਂਕਿ ਇਹ ਜੇਲ੍ਹ ਦਾ ਕੈਦੀ ਸੀ ਔਰ ਇਸ ਦੀ ਮੁਸ਼ੱਕਤ ਜਿਹੜੀ ਹੈ ਉਹ ਲੰਗਰ ਦੇ ਵਿੱਚ ਸੀ ਔਰ ਉੱਥੇ ਲੰਗਰ ਵਿੱਚ ਇਹ ਕੰਮ ਕਰਦਾ ਸੀ। ਸੋ ਅਚਾਨਕ ਜਿਹੜਾ ਹੈਗਾ ਸ਼ਾਮ ਨੂੰ ਜਦੋਂ ਅਸੀਂ ਬੰਦੀ ਕਰਨ ਲੱਗੇ ਤਾਂ ਇਹ ਆਪਣੀ ਬੈਰਕ ਦੇ ਵਿੱਚ ਬੰਦੀ ਦੇ ਟਾਈਮ ਦੇ ਉੱਤੇ ਮਿਲਿਆ ਨਹੀਂ, ਤਾਂ ਇਸ ਨੂੰ ਲੱਭਿਆ ਗਿਆ। ਲੱਭਦੇ ਹੋਏ ਜੇਲ੍ਹ ਹਸਪੀਟਲ ਦੇ ਵਿੱਚ ਇਹ ਕਹਿ ਕੇ ਗਿਆ ਸੀ ਕਿ ਮੈਂ ਇਲਾਜ ਲਈ ਚੱਲਿਆ। ਜੇਲ੍ਹ ਹਸਪੀਟਲ 'ਚ ਦੇਖਿਆ, ਉੱਥੇ ਵੀ ਨਹੀਂ ਸੀ। ਤਾਂ ਇਸ ਉਪਰੰਤ ਇਹਦੀ ਭਾਲ ਜਾਰੀ ਕੀਤੀ ਗਈ ਤਾਂ ਇਹ ਆਪਣੇ ਬੈਰਕ ਦੀ ਬੈਕ ਸਾਈਡ ਦੇ ਉੱਤੇ ਇੱਕ ਲੋਹੇ ਦੀ ਖਿੜਕੀ ਹੈ, ਉਹਦੇ ਕੁੰਡੇ ਦੇ ਨਾਲ ਇਸਨੇ ਲਟਕਦਾ ਹੋਇਆ ਸਾਨੂੰ ਪਾਇਆ ਗਿਆ ਸ਼ਾਮ ਨੂੰ। ਤੁਰੰਤ ਇਸ ਨੂੰ ਨੀਚੇ ਉਤਾਰਿਆ ਗਿਆ। ਉਤਾਰ ਕੇ ਇਹਨੂੰ ਫਸਟ ਮੈਡੀਕਲ ਏਡ ਦਿੱਤੀ ਗਈ। ਫਸਟ ਮੈਡੀਕਲ ਏਡ ਤੋਂ ਬਾਅਦ ਇਸ ਨੂੰ ਰੈਫਰ ਕੀਤਾ ਗਿਆ ਬਾਹਰ ਸਿਵਲ ਹਸਪੀਟਲ ਵਾਸਤੇ। ਭੇਜਣ ਤੋਂ ਪਹਿਲਾਂ ਅਸੀਂ ਇਸ ਦੀ ਜਾਮਾ ਤਲਾਸ਼ੀ ਕੀਤੀ ਤਾਂ ਇਸ ਦੇ ਜੇਬ ਦੇ ਵਿੱਚੋਂ ਇੱਕ ਲਿਫਾਫਾ ਮਿਲਿਆ ਸਾਨੂੰ। ਉਸ ਲਿਫਾਫੇ ਦੇ ਵਿੱਚ ਕਾਗਜ਼ਾਤ ਸਨ ਕੁਝ। ਉਹਨਾਂ ਦੇ ਵਿੱਚ ਇੱਕ ਇਸ ਦਾ ਕੋਈ ਪੁਰਾਣਾ ਮੈਡੀਕਲ ਸਲਿੱਪ ਸੀ, ਇਸ ਨੇ ਮੈਡੀਕਲ ਰੈਸਟ ਲਈ ਹੋਈ ਸੀ ਜੇਲ੍ਹ ਡਾਕਟਰ ਸਾਹਿਬ ਤੋਂ। ਉਸ ਦੇ ਉੱਪਰ ਹੱਥ ਲਿਖਤ ਲਿਖਿਆ ਹੋਇਆ ਸੀ ਕਿ ਮੈਂ ਆਪਣੀ ਘਰਵਾਲੀ ਤੋਂ ਬਹੁਤ ਤੰਗ ਹਾਂ, ਜਿਸ ਦਾ ਨਾਮ ਪਰਮਜੀਤ ਕੌਰ ਹੈ, ਔਰ ਮੈਂ ਉਹਦੇ ਕਰਕੇ ਸੁਸਾਈਡ ਕਰ ਰਿਹਾ ਹੈਗਾ। ਸੋ ਨੋਟ ਜਿਹੜਾ ਹੈਗਾ ਅਸੀਂ ਪੁਲਿਸ ਨੂੰ ਭੇਜਿਆ ਹੈਗਾ ਫॉर ਫਰਦਰ ਇਨਵੈਸਟੀਗੇਸ਼ਨ ਐਂਡ ਜੋ ਵੀ ਪੁਲਿਸ ਨੂੰ ਇਸ ਦੇ ਵਿੱਚ ਕੋਈ ਤੱਥ ਸਾਹਮਣੇ ਆਉਣਗੇ, ਉਹ ਅੱਗੇ ਕਾਰਵਾਈ ਕਰਨਗੇ। ਇਸ ਉਪਰੰਤ ਜਿਹੜਾ ਹੈਗਾ ਇਸ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ, ਜਿੱਥੇ ਇਸ ਨੂੰ ਡੈਡ ਡਿਕਲੇਅਰ ਕੀਤਾ ਗਿਆ ਔਰ ਇਸ ਦੇ ਫਿਰ ਫਰਦਰ ਜੋ ਕਾਰਵਾਈ ਹੈਗੀ ਹੈ, ਉਹ ਜੁਡੀਸ਼ੀਅਲ ਅਫਸਰ ਸਾਹਿਬਾਨ ਦੇ ਨਿਗਰਾਨੀ ਦੇ ਅਧੀਨ ਇਸ ਦਾ ਪੋਸਟਮਾਰਟਮ ਹੋਇਆ ਔਰ ਇਨਕੁਐਸਟ ਪ੍ਰੋਸੀਡਿੰਗਸ ਹੋਈਆਂ ਨੇ ਔਰ ਫਰਦਰ ਜੱਜ ਸਾਹਿਬ ਦੇ ਵੱਲੋਂ ਇਸ ਕੇਸ ਦੀ ਜਿਹੜੀ ਤਹਿਕੀਕਾਤ ਹੈ, ਉਹ ਕੀਤੀ ਜਾ ਰਹੀ ਹੈ।